ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ।
Punjab Vidhan Sabha ਦੇ ਸਪੈਸ਼ਲ ਸੈਸ਼ਨ ਦੇ ਵਿੱਚ ਲਗਾਤਾਰ ਬਹਿਸ ਚੱਲ ਰਹੀ ਹੈ। ਮੁੱਦਾ ਇਹ ਬੇਅਦਬੀ ਬਿੱਲ ਨੂੰ ਲੈ ਕੇ। ਇਹਨਾਂ ਚਰਚਾਵਾਂ ਦੇ ਵਿੱਚ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਗਟ ਸਿੰਘ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਨੇ। ਉੱਥੇ ਹੀ ਉਹਨਾਂ ਨੇ ਆਪਣੀ ਪਾਰਟੀ ਦੀ ਗੁੱਟਬੰਦੀ ਦੇ ਬਾਰੇ ਵੀ ਜ਼ਿਕਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਵੀ ਆਪਣੀ ਸਰਕਾਰ ਦੇ ਬਿੱਲ ਤੋਂ ਸੈਟੀਸਫਾਈਡ ਨਹੀਂ ਸੀ ਤੇ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਸਵਾਲ ਚੁੱਕਿਆ ਗਿਆ ਕਿ ਮੇਰੀ ਪਾਰਟੀ ਦੇ ਵਿੱਚ ਵੀ ਕੁਝ ਲੋਕ ਸੀ ਜੋ ਨਹੀਂ ਚਾਹੁੰਦੇ ਸੀ ਕਿ ਇਹ ਬੇਅਦਬੀ ਵਾਲਿਆਂ ਨੂੰ ਸਜ਼ਾ ਮਿਲੇ। ਆਖਿਰ ਕੌਣ ਸੀ ਉਹ ਲੋਕ? ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਵੱਡੇ ਖੁਲਾਸੇ ਕੀਤੇ ਨੇ।
ਸਰ, ਮੈਂ ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਤੇ ਮੈਂ ਇਹਦੀ ਸਪਿਰਿਟ ਤੇ ਜ਼ਰੂਰ ਗੱਲ ਕਰਨੀ ਚਾਹੁੰਦਾ ਕਿ ਇਹ 2007 ਤੋਂ ਔਨਵਰਡ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਤੇ ਸਬਸੀਕੁਐਂਟਲੀ 2009 ਦੇ ਵਿੱਚ ਵੀ ਉਹਦੀ ਕੈਂਸਲੇਸ਼ਨ ਹੋਈ ਉਸ ਪਰਚੇ ਦੀ, ਲੇਕਿਨ ਫਾਈਨਲ ਨਹੀਂ ਹੋਇਆ। 2012 ਦੇ ਵਿੱਚ ਵੀ ਹੋਈ ਤੇ ਫਾਈਨਲੀ 2014 ਚ ਹੋਈ ਔਰ ਉਹਦੀ ਇਵਜ ਦੇ ਵਿੱਚ 2015 ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਮੈਂ ਥੋੜੀ ਜਿਹੀ ਇਸ ਕਰਕੇ ਬੈਕਗ੍ਰਾਉਂਡ 'ਚ ਜਾਣੀ ਚਾਹੁੰਦਾ ਸੀ ਕਿਉਂਕਿ
ਜਰਾ ਬਰੀਫ ਰੱਖਿਓ ਜੀ, ਸਮਾਂ ਆਪਣੇ ਕੋਲ ਉਨਾ ਕੁ ਹੈ, ਪਰ you are allowed ਜੀ, ਬਰੀਫ ਰੱਖਿਓ।
ਸੋ ਉਹਦੇ ਤੋਂ ਬਾਅਦ ਸਾਲ ਡੇਢ ਸਾਲ ਖਾਸ ਕਰਕੇ ਜਿਹੜੀ ਪੰਥਕ ਸਰਕਾਰ ਸੀ ਉਹ ਇਸ ਗੱਲ ਨੂੰ ਸੰਭਾਲਣ ਤੇ ਲੱਗੀ ਰਹੀ ਵੀ ਇਹ ਅਸੀਂ ਨਹੀਂ ਕੀਤਾ ਜਾਂ ਕਿਸੇ ਨੇ ਕੀਤਾ ਜਾਂ ਕਿਹਨੇ ਕੀਤਾ, ਤੇ ਉਹਨਾਂ ਦਾ ਸਮਾਂ ਉਹਦੇ ਵਿੱਚ ਲੰਘ ਗਿਆ। ਉਹਦੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਮੈਂ ਸਮਝਦਾ ਕਿ ਜਿਹੜੀਆਂ ਤਫਤੀਸ਼ ਥੋੜੀ ਬਹੁਤੀ ਚੱਲੀ ਉਹ ਕਾਂਗਰਸ ਦੀ ਸਰਕਾਰ ਸਮੇਂ ਚੱਲੀ, ਪਰ ਮੈਂ ਉਹਦੇ ਨਾਲ ਵੀ ਪੂਰਾ ਸੈਟੀਸਫਾਈਡ ਨਹੀਂ ਸੀ। ਸੱਚੀ ਗੱਲ ਤਾਂ ਇਹ ਹੈ ਕਿਉਂਕਿ ਜਿੱਥੇ ਜਿੱਥੇ ਵੀ ਕੋਸ਼ਿਸ਼ ਇਹ ਹੋਈ ਹੈ ਔਰ ਖਾਸ ਕਰਕੇ ਜਿਹੜੇ ਲਾਸਟ 3 ਮਹੀਨੇ ਸੀ ਜਦੋਂ ਮੌੜ ਬਲਾਸਟ ਦੀਆਂ ਤਾਰਾਂ ਜਿਹੜੀਆਂ ਉਹ ਡੇਰਾ ਮੁਖੀ ਦੇ ਨਾਲ ਜੁੜੀਆਂ ਤੇ ਉਹਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਗਿਆ। ਮੈਂ ਇਸ ਕਰਕੇ ਕਹਿੰਦਾ ਕਿ ਅਸੀਂ ਬਹੁਤ ਹੈਵੀ ਵੋਕੈਬਲਰੀ ਵੀ ਯੂਜ਼ ਕਰਦੇ ਹਾਂ ਤੇ ਸਾਡਾ ਇਤਿਹਾਸ ਵੀ ਬੜਾ ਰਿਚ ਹੈ ਕਿ ਸਾਡੇ ਸਿੱਖ ਕੌਮ ਨੇ, ਪੰਜਾਬ ਨੇ ਕੀਤਾ ਕੀ ਕੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ। ਲੇਕਿਨ ਸਰ, ਵਰਤਮਾਨ ਸਮਾਂ ਸਭ ਤੋਂ ਪਾਵਰਫੁਲ ਸਮਾਂ ਹੁੰਦਾ ਜਿੱਥੇ ਆਪਾਂ ਬੈਠੇ ਹਾਂ।
ਕਿਉਂਕਿ ਸਰਕਾਰਾਂ ਦੇ ਵਿੱਚ 5-7 ਬੰਦਿਆਂ ਨੂੰ ਪਤਾ ਹੁੰਦਾ ਵੀ ਐਕਚੁਅਲੀ ਸਰਕਾਰ ਕਰ ਕੀ ਰਹੀ ਆ। ਇਹਦੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਇਧਰਲੇ ਪਾਸੇ ਵਾਲੇ ਵੀ ਤਾਂ ਇਧਰਲੇ ਪਾਸੇ ਵਾਲੇ ਵੀ ਇਸ ਗੱਲ ਲਈ ਸਹਿਮਤ ਆ ਵੀ ਇਹ ਜਿਹੜੀ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਨੂੰ ਲੱਗਦਾ ਇਸ ਹਾਊਸ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹਨੂੰ ਇਸ ਗੱਲ ਲਈ ਕਿਤੇ ਮਲਾਲ ਹੋਊਗਾ ਕਿ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਣੀਆਂ ਚਾਹੀਦੀਆਂ। ਪਰ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ?
ਨਹੀਂ, ਤੁਸੀਂ ਪਲੀਜ਼ ਆਪਦੀ ਗੱਲ ਕੰਟੀਨਿਊ ਕਰੋ।
ਮੈਂ ਕਿਹਾ ਉਹ ਹੱਥ ਖੜਾ ਕਰ ਰਿਹਾ ਸੀ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਗੱਲ।
ਲੇਕਿਨ ਸਰ, ਉਹਦੇ ਵਿੱਚ ਵੀ ਮੈਂ ਤਾਂ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਸਰਕਾਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਗਈ ਤੇ ਜਿਹਦੇ ਵਿੱਚ ਖੈਰ ਅਸੀਂ ਪੋਸਟਰ ਬॉय ਵੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਗੱਲ ਲਈ ਲਿਆਂਦਾ ਸੀ ਵੀ ਇਹਨਾਂ ਨੇ ਤਾਂ ਤਫਤੀਸ਼ ਕੀਤੀ ਆ ਤੇ ਅਸੀਂ ਤਾਂ 24 ਘੰਟੇ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇ ਦਾਂਗੇ। ਲੇਕਿਨ 2022 ਦੇ ਵਿੱਚ ਸੀਐਮ ਸਾਹਿਬ ਸਾਡੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਇਸ ਸਬੰਧ ਦੇ ਵਿੱਚ ਤੇ ਉਹਨਾਂ ਦਾ ਇੱਕ ਟਵੀਟ ਵੀ ਔਰ ਬੇਸਿਕਲੀ ਅਖਬਾਰਾਂ ਦੇ ਵਿੱਚ ਵੀ ਆਇਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਆ। ਲੇਕਿਨ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ
ਕਰਾ ਲੈਂਦੇ ਸਾਰਿਆਂ ਨੂੰ ਕਰਾਓ, ਸਾਰਿਆਂ ਨੂੰ ਬੁਲਾਓ।
ਕਿ ਜਿਹੜੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ, ਉਹ ਕਿਹੜੀਆਂ ਤਾਕਤਾਂ ਜਿਹੜੀ 2.5 ਸਾਲ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ, ਔਰ ਉਹ ਜਿਹੜੇ ਕੇਸ ਆ ਬੇਅਦਬੀਆਂ ਦੇ, ਉਹ ਜਿਹੜੇ ਆ ਪੰਜਾਬ ਤੋਂ ਬਾਹਰੋਂ ਟਰਾਂਸਫਰ ਕਰ ਦਿੱਤੇ। ਸਪੀਕਰ ਸਾਹਿਬ, ਉਹ ਤੁਹਾਡੀ ਸਰਕਾਰ ਤੇ ਦੋਸ਼ ਆ। ਆਪਾਂ ਇਹ ਨਹੀਂ ਕਰ ਸਕਦੇ ਕਿ ਤੁਸੀਂ 3.5 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਤੇ ਅੱਖੋਂ ਪਰੋਖੇ ਕੀਤਾ ਜਾਵੇ। ਸਪੀਕਰ ਸਾਹਿਬ, ਤੁਸੀਂ ਵੀ ਗਏ ਸੀ ਉੱਥੇ ਧਰਨੇ ਦੇ ਉੱਤੇ, ਤੁਸੀਂ ਵੀ ਉੱਥੇ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ। ਉਸ ਗੱਲ ਉਸ ਸਪਿਰਿਟ ਦੀ ਆ ਵੀ ਕੌਣ ਬੰਦੇ ਆ ਜਿਹੜੇ ਇਹਦੀ ਬੈਕਗ੍ਰਾਉਂਡ ਤੇ ਕਿਹੜੀਆਂ ਤਾਕਤਾਂ ਹੈਗੀਆਂ, ਕਿਉਂਕਿ ਆਪਾਂ ਕਹਿੰਦੇ ਭਗਤ ਸਿੰਘ ਤਾਂ ਪੈਦਾ ਹੋਵੇ ਪਰ ਹੋਵੇ ਗੁਆਂਢੀ ਦੇ ਘਰ, ਕਿਉਂਕਿ ਉਹਨੇ ਸਮੱਸਿਆਵਾਂ ਵੀ ਨਾਲ ਲੈ ਕੇ ਆਉਣੀਆਂ। ਅੱਜ ਜ਼ਰੂਰਤ ਕਾਹਦੀ ਆ? ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਵੀ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ ਮੈਨੂੰ ਬੋਲ ਲੈਣ ਦਿਓ। ਸੋ ਮੈਂ ਜਿਹੜੀ ਗੱਲ ਦੱਸਣ ਲੱਗਿਆ,
ਇਹ ਇੱਕ ਮਿੰਟ, ਇੱਕ ਮਿੰਟ ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣਾ ਸੁਖਰਾਮ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਮੈਂਬਰ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ ਬੋਲ ਰਹੇ ਸੀ ਹੁਣੇ ਹੀ ਕਿ ਇਹਨਾਂ ਦੀ ਪਾਰਟੀ ਦੇ ਵਿੱਚ ਪਿਛਲੇ ਸਮੇਂ ਕਹਿੰਦੇ ਦੋ ਗਰੁੱਪ ਸੀ। ਇੱਕ ਤਾਂ ਸੀਗੇ ਹੱਕ ਦੇ ਵਿੱਚ ਵੀ ਸਜ਼ਾਵਾਂ ਮਿਲਣ, ਕੁਝ ਮੈਂਬਰ ਸੀ ਜਿਹੜੇ ਕਹਿੰਦੇ ਸੀ ਇਹਨਾਂ ਨੂੰ ਲੰਬਾ ਚੱਲ ਰਿਹਾ ਵੀ ਸਜ਼ਾਵਾਂ ਨਾ ਮਿਲਣ। ਮੈਂ ਇਹੀ ਬੇਨਤੀ ਕਰਦਾ ਪਵਿੱਤਰ ਸਦਨ ਦੇ ਵਿੱਚ ਕਿ ਕਿਰਪਾ ਕਰਕੇ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਦੀ ਪਿਛਲੀ ਸਰਕਾਰ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਮੈਂਬਰ ਸਾਹਿਬਾਨ ਇਹ ਕਹਿੰਦੇ ਸੀ ਕਿ ਸਜ਼ਾਵਾਂ ਨੂੰ ਡਿਲੇ ਕਰੋ, ਲੇਟ ਕਰੋ, ਇੰਨੀ ਜਲਦੀ ਨਾ ਕਰੋ, ਉਹਨਾਂ ਦੇ ਨਾਮ ਇਹ ਸਦਨ ਦੇ ਵਿੱਚ ਦੱਸਣ ਤਾਂ ਕਿ ਸਾਰੇ ਪੰਜਾਬ ਨੂੰ ਪਤਾ ਲੱਗੇ ਉਹ ਕਿਹੜੇ-ਕਿਹੜੇ ਦੋਸ਼ੀ ਸੀਗੇ ਜਿਹੜੇ ਉਸ ਟਾਈਮ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਇਨਸਾਫ ਨੂੰ ਡਿਲੇ ਕਰਨ ਦੇ ਵਿੱਚ ਸ਼ਾਮਲ ਸੀਗੇ। ਇਹ ਸਦਨ ਦੇ ਵਿੱਚ ਦੱਸਣ।
Thank you, thank you ਜੀ ਪ੍ਰਗਟ ਸਿੰਘ ਜੀ।
ਸਰ, ਮੈਂ ਜਿਹੜੀ ਗੱਲ ਦੱਸਣ ਲੱਗਿਆ, ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਆ ਔਰ ਅੱਜ ਵੀ ਹੋ ਰਹੀ ਆ। ਕੱਲ ਹਜੇ ਬਿੱਲ ਸਾਨੂੰ ਆਇਆ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਜਿਹੜਾ IT cell ਆ ਨਾ, ਉਹਨਾਂ ਨੇ ਬੇਅਦਬੀਆਂ ਦੇ ਯਾਰ ਹੁਣ ਬੱਸ ਕਰੋ, ਹੁਣ ਮੈਨੂੰ ਬੋਲ ਲੈਣ ਦਿਓ, ਫਿਰ ਮੈਨੂੰ ਬੋਲ ਲੈਣ ਦਿਓ।
ਦੇਖੋ ਇੱਕ ਮਿੰਟ, ਇੱਕ ਮਿੰਟ, ਇਹਨਾਂ ਨੂੰ ਚਲੋ ਇੱਕ ਮਿੰਟ, ਮੈਂ ਉਹਨਾਂ ਨੂੰ ਗੱਲ ਕਰਨ ਦਿਓ। ਤੁਸੀਂ ਗੱਲ ਕਰੋ ਜੀ, ਤੁਸੀਂ ਗੱਲ ਕਰੋ। ਚਲੋ ਬੈਠੋ, ਚਲੋ ਇੱਕ ਮਿੰਟ ਬੈਠੋ ਜੀ, ਇੱਕ ਮਿੰਟ ਬੈਠੋ ਤੁਸੀਂ।
ਬੈਠ ਜਾਓ ਯਾਰ, ਬੈਠ ਜਾਓ। ਮੈਂ ਬਸ
ਤੁਹਾਡੀ ਗੱਲ ਆ ਗਈ, ਆ ਗਈ ਸੁਖਰਾਮ ਜੀ, ਤੁਹਾਡੀ ਗੱਲ ਆ ਗਈ, ਪਲੀਜ਼ ਅੱਗੇ ਚੱਲੋ ਜੀ। ਜੀ,
ਸਰ, ਅੱਜ 3.5 ਸਾਲ ਹੋ ਗਏ ਆ, ਪਰਨਾਲਾ ਉੱਥੇ ਦਾ ਉੱਥੇ ਆ। 2018 ਦੇ ਵਿੱਚ ਵੀ ਆਮ ਆਦਮੀ ਪਾਰਟੀ ਓਪੋਜੀਸ਼ਨ ਬੈਂਚ ਤੇ ਬੈਠੀ ਸੀ ਤੇ ਆਪਾਂ ਯੂਨੈਨੀਮਸਲੀ ਜਿਹੜਾ 2018 ਦੇ ਵਿੱਚ ਕਾਨੂੰਨ ਆ ਉਹ ਪਾਸ ਕਰਕੇ ਭੇਜਿਆ ਸੀ। ਉਹਦੇ ਤੇ ਇਹਦੇ ਵਿੱਚ ਲੰਮਾ ਚੌੜਾ ਫਰਕ ਨਹੀਂ ਹੈ। ਸਰ ਜਿਹੜੀ ਹੋਮ ਮਿਨਿਸਟਰ ਨਾਲ ਚੀਫ ਮਿਨਿਸਟਰ ਸਾਹਿਬ ਦੀ ਗੱਲ ਹੋਈ ਹੈ ਉਹ ਕਿਤੇ ਇਸ ਹਾਊਸ ਦੇ ਵਿੱਚ ਲਿਆਂਦੀ ਜਾ ਸਕਦੀ ਹੈ ਵੀ ਉਹਨਾਂ ਨੇ ਕਿਉਂ ਕਹਿ ਦਿੱਤਾ ਤੇ 2.5 ਸਾਲ ਆਪਾਂ ਉਹਦੀਆਂ ਜਿਹੜੀਆਂ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ।
ਕਿੰਨਾ ਟਾਈਮ
ਇਹ ਅੱਜ ਸਮਾਜ ਜਿਹੜਾ, ਕਿਉਂਕਿ ਆਪਾਂ ਸਾਰਿਆਂ ਨੇ ਇੱਥੇ ਸੱਚੀ ਗੱਲ ਹੈ ਚਲੇ ਜਾਣਾ, ਔਰ ਇੱਥੇ ਜੇ ਦੋ ਬੰਦੇ ਮੈਂ ਤੁਹਾਨੂੰ ਨਾਂ ਲੈਣੇ ਚਾਹੁੰਦਾ, ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਆ, ਇੱਕ ਪੁਲਿਸ ਅਫਸਰ ਸੀ RS Khattra, ਜਿਹਨੇ ਰਿਐਲਿਟੀ ਦੇ ਵਿੱਚ ਆਪਣਾ ਕਰਮ ਵੀ ਕੀਤਾ ਤੇ ਆਪਣਾ ਧਰਮ ਵੀ ਨਿਭਾਇਆ।
ਕਰ ਬਿੱਲ ਤੇ ਕੰਕਲੂਡ ਕਰ ਲਓ ਜੀ। ਜੀ
ਜੇ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਹੋ ਸਕਦਾ ਮੇਰੀ ਸਮਝ ਤੋਂ ਬਾਹਰ ਹੋਵੇ। ਔਰ ਇੱਕ ਉਹ ਇਨਸਾਨ ਸੀ ਗਗਨ ਪ੍ਰਦੀਪ ਸਿੰਘ ਬੱਲ, ਜਿਹੜਾ ਐਡਵੋਕੇਟ ਹੈ।
ਗਗਨ ਪ੍ਰਦੀਪ ਸਿੰਘ ਬੱਲ ਨੇ ਸਿੰਗਲ ਹੈਂਡਡਲੀ, ਮੈਂ ਅਸਲੀ ਗੱਲ ਹੈ ਸ਼ੱਕ ਕਰਦਾ ਸੀ ਕਿ ਸ਼ਾਇਦ ਸਰਕਾਰਾਂ ਜਿਹੜੀਆਂ ਉਹ ਇੱਧਰ ਨੂੰ ਤੁਰ ਨਹੀਂ ਰਹੀਆਂ, ਉਹਨੂੰ ਪ੍ਰਾਈਵੇਟ ਤੌਰ ਤੇ ਖੜਾ ਕੀਤਾ। ਔਰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਗਗਨ ਜੀ, ਤੁਹਾਡੇ ਖਰਚੇ ਖੁਰਚੇ ਹੁੰਦੇ ਆ, ਤੁਹਾਡੀ ਟੀਮ ਹੈ ਤੇ ਤੁਹਾਨੂੰ ਕੁਝ ਪੈਸੇ ਅਸੀਂ ਦੇ ਦਿੰਨੇ ਆ। ਉਹ ਕਹਿੰਦੇ ਜੇ ਤੁਹਾਡਾ ਗੁਰੂ ਆ ਤੇ ਸਾਡਾ ਵੀ ਗੁਰੂ ਆ। ਉਹਨੇ ਇੱਕ ਬੰਦੇ ਨੇ, ਉਹ ਅਸਲੀ ਗੱਲ ਹੈ ਕਿ ਇੱਕ ਪਾਸੇ ਵਕੀਲਾਂ ਦੀ ਫੌਜ ਖੜੀ ਹੁੰਦੀ ਸੀ
ਠੀਕ ਹੈ।
ਔਰ ਦੂਸਰੇ ਪਾਸੇ ਸਰ, ਦੂਸਰੇ ਪਾਸੇ ਉਹ ਸਿਰਫ ਇੱਕ ਸਿੰਗਲ ਹੈਂਡਡਲੀ। ਮੈਂ ਸਿਰਫ ਇੰਨੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਅੱਜ ਵੀ ਉਹ ਬੰਦੇ ਇੱਥੇ ਅਵੇਲੇਬਲ ਆ, ਉਹਨਾਂ ਨੂੰ ਬੁਲਾ ਕੇ ਦੋਨਾਂ ਨੂੰ, ਜੇ ਆਪਾਂ ਕਿਸੇ ਕੰਢੇ ਸਿਰੇ ਲੱਗਣਾ, ਉਹਨਾਂ ਦੋਨਾਂ ਨੂੰ ਬੁਲਾ ਕੇ ਪੁੱਛ ਲਓ ਹੋਇਆ ਕੀ ਆ ਤੇ ਅੱਜ ਜ਼ਰੂਰਤ ਕਾਹਦੀ ਆ।
Thank you.
ਆਪਾਂ ਨੂੰ ਵੀ 3.5 ਸਾਲ ਹੋ ਗਏ ਆ ਔਰ 3.5 ਸਾਲਾਂ ਦੇ ਵਿੱਚ ਆਪਾਂ ਇੱਕ ਉਹ ਬਿੱਲ ਲੈ ਕੇ ਆਏ ਆ ਜਿਹੜਾ ਆਲਮੋਸਟ ਸਿਮਿਲਰ ਨੇਚਰ ਦਾ ਹੈਗਾ ਔਰ ਇਹਦਾ ਸਬਸੀਕੁਐਂਟਲੀ ਅੰਤ ਵੀ ਉੱਥੇ ਹੀ ਹੋਣਾ ਜਾ ਕੇ। ਸੋ ਇਸ ਕਰਕੇ ਇਹਦੇ ਤੇ ਆਪਾਂ ਪੋਲਿਟਿਕਸ ਨਾ ਕਰੀਏ, ਇਹਦੇ ਤੇ ਨਾ ਕਰੀਏ।
Thank you.
ਉਹ ਵੀ ਨਹੀਂ ਰਹੇ ਜਿਨ੍ਹਾਂ ਨੇ ਪਹਿਲਾਂ ਕੀਤੀ ਆ। ਤੁਹਾਨੂੰ ਇਹ ਵੀ ਦੱਸ ਦਿੰਨਾ, ਕਿਤੇ ਸੋਸ਼ਲ ਮੀਡੀਆ ਜਾਂ Media ਨੂੰ ਕੰਟਰੋਲ ਕਰ ਸਕਦੇ ਆ, ਪਰ ਉਸ ਗੁਰੂ ਦੀ ਕਚਹਿਰੀ ਨੂੰ ਆਪਣੇ ਕੋਲੋਂ ਕੰਟਰੋਲ ਹੋਣਾ ਨਹੀਂ ਹੈ।
Thank you. ਬਿਲਕੁਲ ਠੀਕ।
ਇਹ ਐਵੇਂ ਭੁਲੇਖਾ ਆ ਆਪਾਂ ਨੂੰ ਸਾਰਿਆਂ ਨੂੰ ਵੀ ਹਾਂ ਵੀ ਸ਼ਾਇਦ ਅਸੀਂ ਇੱਥੇ ਕੁਝ ਕਹਿ ਲਾਂਗੇ, ਉਹਦੇ ਲਫ਼ਜ਼ਾਂ ਦੀ ਹੇਰ-ਫੇਰ ਕਰ ਲਾਂਗੇ।
Thank
ਸੋ ਮੇਰੀ ਤਾਂ ਤੁਹਾਨੂੰ ਬੇਨਤੀ ਆ ਵੀ ਆ ਜਿਹੜਾ ਸਵਾ ਕੁ ਸਾਲ ਰਹਿੰਦਾ, ਜੇ ਉਹ ਦੋ ਬੰਦਿਆਂ ਨੂੰ ਕਿਤੇ ਮੈਨੂੰ ਵੀ ਨਾਲ ਸੱਦਣਾ ਹੋਇਆ ਤਾਂ ਭਾਵੇਂ ਸੀਐਮ ਸਾਹਿਬ ਨੂੰ ਕਹੋ ਵੀ ਮੈਨੂੰ ਸੱਦ ਲਿਓ ਨਾਲ, ਉਹ ਦੋ ਬੰਦਿਆਂ ਨੂੰ ਪਤਾ ਲੱਗ ਜਾਊਗਾ ਵੀ ਇਸ ਸਮਾਜ ਦੇ ਵਿੱਚ ਇਸ ਜਿੱਥੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਆਪਾਂ ਇੰਨੀ ਵੱਡੀ ਵੋਕੈਬਲਰੀ ਯੂਜ਼ ਕਰਦੇ, ਐਡਾ ਵੱਡਾ ਸਾਡਾ ਇਤਿਹਾਸ ਹੈ ਤੇ ਉਹਦੇ 'ਚ ਅਸੀਂ ਕਰ ਕੀ ਰਹੇ ਆ ਵਰਤਮਾਨ ਤੌਰ ਤੇ।
ਬਿੱਲ ਬਾਰੇ
ਮੈਂ ਤਾਂ ਇੰਨੀ ਬੇਨਤੀ ਕਰਨੀ ਚਾਹੁੰਦਾ।
ਠੀਕ ਹੈ।